ਲੈ ਵੀ ਮਿੱਤਰੋ, ਤੁਹਾਡੇ ਵਾਸਤੇ ਨਾ ਮੈਸੀ ਲੈ ਕੇ ਆਇਆ। ਜਿਹੜੇ ਭਰਾ ਸਾਡੇ ਬਠਿੰਡਾ ਏਰੀਆ 'ਚ ਰਹਿੰਦੇ ਨੇ, ਫਟਾਫਟ ਕੰਟੈਕਟ ਕਰ ਲਿਓ। ਤੁਹਾਨੂੰ ਪਿੰਡ ਦੱਸਾਂਗੇ ਕਿਹੜੇ ਪਿੰਡ ਦੇ ਵਿੱਚ ਖੜਾ। ਹੁੱਕ ਜਮਾ ਨਵੀਂ ਹਨਾ ਬਾਈ? ਤੇ ਬਾਈ ਕਹਿੰਦਾ ਵੀਰੇ ਪੂਰਾ ਕੰਮ ਕਰਦੀ ਆ, ਲੈਫਟ ਲੁਫਟ ਤੁਸੀਂ ਚਲਾ ਕੇ ਦੇਖਿਓ। ਜੇ ਮਗਰਲੇ ਟਾਇਰਾਂ ਦੀ ਗੱਲ ਕਰੀਏ, ਪਚੱਤਰ ਪੈਸੇ ਟਾਇਰ ਪਏ ਨੇ ਤੇ ਜੇਕੇ ਦਾ ਜੋੜਾ ਲੱਗਿਆ ਹੋਇਆ, ਬੇਟ ਬੂਟ ਲੱਗੇ ਹੋਏ ਨੇ। ਮਗਰਾਡਾਂ ਦੀ ਗੱਲ ਕਰ ਲਈਏ, ਸੋਹ ਦੀ ਗੱਲ ਕਰ ਲਈਏ, ਇੰਜਨ ਗੇਅਰ ਦੀ ਗੱਲ ਕਰ ਲਈਏ, ਪੂਰਾ ਜਮਾ ਓਕੇ ਟਰੈਕਟਰ ਹੈ। ਮੂਰਲੇ ਟਾਇਰ ਹੈਗੇ ਨੇ ਮਿੱਤਰੋ ਐਮ ਆਰ ਐਫ ਦੇ ਅੱਧੇ ਟਾਇਰ ਪਏ ਆ ਤੇ ਡਬਲ ਕਲੱਚ ਦੇ ਵਿੱਚ ਆ ਬਾਈ?
ਹਾਂ, ਡਬਲ ਕਲੱਚ ਹੈ ਜੀ।
ਓਕੇ, ਤੇ ਨੰਬਰ ਹੈਗਾ ਐਚ ਆਰ ਹਨਾ?
ਐਚ ਆਰ ਨੰਬਰ ਹੈ।
ਤੁਹਾਡੇ ਲਈ ਐਫੀਡੇਵਿਟ ਆ।
ਹਾਂਜੀ।
ਤੇ ਸਟਾਰਟ ਕਰਕੇ ਬਾਈ ਨੇ ਦਿਖਾਇਆ, ਦੁਬਾਰੇ ਸੈਲਫ ਮਾਰੇ ਉਹਦੀ। ਆਪਾਂ ਮਿੱਤਰੋ ਤੁਹਾਨੂੰ ਸੈਲਫ ਸਟਾਰਟਿੰਗ ਦਿਖਾਉਣੀ ਆ ਟਰੈਕਟਰ ਦੀ, ਪੂਰਾ ਘੈਂਟ ਆ। ਲੈ ਕਰਦੇ ਬੰਦ ਵੀਰੇ। ਮਾਡਲ ਦੋ ਹਜ਼ਾਰ ਦੋ ਹੈ।
ਹਾਂਜੀ।
ਇਹਦਾ ਰੇਟ ਕੀ ਆ ਬਈ, ਕਿੰਨੇ ਦਾ ਦੇਣਾ ਆਪਣੇ?
ਦੋ ਲੱਖ ਪੱਚੀ ਹਜ਼ਾਰ ਰੇਟ ਹੈ ਜੀ।
ਦੋ ਲੱਖ ਪੱਚੀ ਹਜ਼ਾਰ ਰੁਪਏ ਮਿੱਤਰੋ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਪਿੰਡ ਕੋਟ ਬਖਤੂ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਹੈ।
ਹਾਂ, ਪਿੰਡ ਕੋਟ ਬਖਤੂ ਜੀ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਤੁਹਾਨੂੰ ਤਲਵੰਡੀ ਸਾਬੋ ਪੈ ਜਾਂਦਾ ਨਾ?
ਹਾਂ, ਤਲਵੰਡੀ ਸਾਬੋ ਪੈਂਦੇ ਜੀ, ਬਠਿੰਡਾ ਵੀਹ ਕਿਲੋਮੀਟਰ ਹੈ ਜੀ, ਕੋਟ ਸ਼ਮੀਰ ਦਸ ਕਿਲੋਮੀਟਰ ਹੈ ਜੀ, ਰਾਮਾ ਰਿਫਾਈਨਰੀ ਦਸ ਕਿਲੋਮੀਟਰ ਹੈ।
ਓਕੇ, ਤੇ ਮਿੱਤਰੋ ਕਰੋ ਸੰਪਰਕ, ਨੰਬਰ ਆਪਾਂ ਬਾਈ ਦਾ ਸਕਰੀਨ ਤੇ ਚਲਾਤਾ। ਨਾਮ ਤੁਹਾਡਾ ਵਿੱਕੀ ਆ ਨਾ ਬਾਈ?
ਹਾਂ, ਵਿੱਕੀ।
ਹਾਂ, ਲੁੱਟੋ ਮੇਲਾ ਮਿੱਤਰੋ।